ਮੈਂ ਜਿਵੇਂ ਪ੍ਰੋਗਰਾਮ ਦੇ ਸ਼ੁਰੂ 'ਚ ਕਿਹਾ ਸੀ ਕਿ ਅੱਜ ਆਪਾਂ ਦੋ ਤਿੰਨ ਪਹਿਲੂਆਂ ਦੇ ਉੱਤੇ ਗੱਲਬਾਤ ਕਰਨੀ ਆ। ਇੱਕ ਤੇ ਇਹ ਕਿ operation sindoor ਦਾ ਏਮ ਕੀ ਸੀ, ਸਾਡਾ ਨਿਸ਼ਾਨਾ ਕੀ ਸੀ ਔਰ ਹੁਣ ਤੱਕ ਉਹਦੀ ਪ੍ਰਾਪਤੀ ਕੀ ਆ, ਔਰ ਦੂਜਾ ਪਾਕਿਸਤਾਨ ਵੱਲੋਂ ਕੀ ਰਿਐਕਸ਼ਨ ਆਇਆ ਤੇ ਅਸੀਂ ਉਹਦਾ ਕਿਵੇਂ ਜਵਾਬ ਦਿੱਤਾ ਔਰ ਅੱਗੇ ਕੀ ਹੋ ਸਕਦਾ ਵਾ। ਇਹ ਦੋ ਤਿੰਨ ਚੀਜ਼ਾਂ ਵਾ ਜਿਨ੍ਹਾਂ ਤੇ ਗੱਲ ਕਰਾਂਗੇ। ਪਹਿਲਾਂ ਤੇ ਸਾਡਾ ਏਮ ਕੀ ਸੀ, ਨਿਸ਼ਾਨਾ ਬੜਾ ਕਲੀਅਰ ਸੀ ਕਿ ਜਿਹੜੇ ਅੱਤਵਾਦੀ ਕੈਂਪ ਨੇ ਜਿੱਥੋਂ ਟ੍ਰੇਨਿੰਗ ਲੈ ਕੇ ਲੋਕ ਆਉਂਦੇ ਨੇ ਔਰ ਸਾਡੇ ਇੱਥੇ ਅੱਤਵਾਦੀ ਗਤੀਵਿਧੀਆਂ ਕਰਦੇ ਨੇ, ਖਾਸ ਕਰਕੇ ਜੈਸ਼-ਏ ਮੁਹੰਮਦ ਨਾਂ ਦੀ ਜਥੇਬੰਦੀ ਔਰ ਲਸ਼ਕਰ-ਏ ਤੈਯਬਾ ਨਾਂ ਦੀ ਜਥੇਬੰਦੀ, ਇਹਨਾਂ ਦੇ ਜਿਹੜੇ ਹੈੱਡਕੁਆਟਰਸ ਨੇ ਉਹਨਾਂ ਨੂੰ ਨਕਾਰਾ ਕਰਨਾ, ਹੈੱਡਕੁਆਟਰਸ ਔਰ ਫਿਰ ਜਿਹੜੇ ਉਹਨਾਂ ਦੇ ਬਾਕੀ ਗਾਂਹ ਕੈਂਪ ਨੇ ਜਿੱਥੇ ਅੱਗੇ ਹੋਰ ਟ੍ਰੇਨਿੰਗ ਦਿੰਦੇ ਨੇ। ਸੋ ਜਿਹੜਾ ਜੈਸ਼-ਏ ਮੁਹੰਮਦ ਦਾ ਹੈੱਡਕੁਆਟਰਸ ਆ ਇਹ ਬਹਾਵਲਪੁਰ 'ਚ ਆ। ਬਹਾਵਲਪੁਰ ਆਪਣੇ ਗੰਗਾਨਗਰ ਬੀਕਾਨੇਰ ਦੇ ਬਿਲਕੁਲ ਸਾਹਮਣੇ ਆ, ਇੰਟਰਨੈਸ਼ਨਲ ਬਾਰਡਰ ਤੋਂ ਮੇਰੇ ਖਿਆਲ ਸੌ ਡੇਢ ਸੌ ਕਿਲੋਮੀਟਰ ਅੰਦਰ ਆ। ਉੱਥੇ ਜੈਸ਼-ਏ ਮੁਹੰਮਦ ਦਾ ਦਾ ਹੈੱਡਕੁਆਟਰਸ ਆ ਔਰ ਇਹ ਹੈੱਡਕੁਆਟਰ ਜਿਹੜਾ ਵਾ ਇਹ ਉੱਨੀ ਸੌ ਨੜਿਨਵੇਂ ਦੇ ਵਿੱਚ ਸੈਟਅਪ ਹੋਇਆ ਸੀ ਔਰ ਇਹ ਕਰੀਬ ਪੰਦਰਾਂ ਵੀਹ ਏਕੜ ਦੇ ਕੰਪਲੈਕਸ ਦੇ ਵਿੱਚ ਇਹ ਸੈਟਅਪ ਹੋਇਆ ਹੋਇਆ ਵਾ। ਔਰ ਇੱਥੇ ਜਿਹੜੇ ਉਹਨਾਂ ਦੇ ਮੁੱਖ ਤੌਰ ਤੇ ਜਿਹੜੇ ਇਹਨਾਂ ਦਾ ਲੀਡਰ ਨੇ, ਖਾਸ ਕਰਕੇ ਇਹਦਾ ਜਿਹੜਾ ਜੈਸ਼-ਏ ਮੁਹੰਮਦ ਦਾ ਲੀਡਰ ਆ ਮੌਲਾਨਾ ਮਸੂਦ ਅਜ਼ਹਰ, ਉਹ ਇੱਥੇ ਰਹਿੰਦਾ ਸੀ, ਉਹਦਾ ਪਰਿਵਾਰ ਤੇ ਉਹ ਉੱਥੇ ਰਹਿੰਦਾ ਸੀ। ਹੁਣ ਇਹਦਾ ਸਾਡੀ ਪ੍ਰਾਪਤੀ ਕੀ ਆ? ਦੇਖੋ ਜੀ, ਪ੍ਰਾਪਤੀ ਇਹ ਵਾ ਕਿ ਜਿਹੜਾ ਮੌਲਾਨਾ ਮਸੂਦ ਅਜ਼ਹਰ ਹੈ ਜਿਹੜਾ ਉਹ ਤੇ ਇਹਦੇ ਚੋਂ ਬਚ ਨਿਕਲਿਆ ਜੋ ਹੁਣ ਤੱਕ ਖਬਰ ਆਈ ਆ, ਲੇਕਿਨ ਉਹਦੇ ਪਰਿਵਾਰ ਨੂੰ ਕਾਫੀ ਨੁਕਸਾਨ ਪਹੁੰਚਿਆ ਵਾ ਔਰ ਕੁਝ ਖਬਰਾਂ ਮੁਤਾਬਕ ਜਿਹਨਾਂ ਦੀ ਮੈਂ ਪੁਸ਼ਟੀ ਨਹੀਂ ਕਰ ਸਕਦਾ, ਉਹਦਾ ਜਿਹੜਾ ਭਰਾ ਸੀ ਜਿਹੜਾ ਇੱਕ ਜੈਸ਼-ਏ ਮੁਹੰਮਦ ਦਾ ਹੀ ਕਮਾਂਡਰ ਆ ਰੌਫ ਅਸਗਰ, ਜਿਹੜਾ ਮਸੂਦ ਅਜ਼ਹਰ ਦਾ ਭਰਾ ਵਾ, ਸੁਣਿਆ ਵਾ ਕਿ ਸ਼ਾਇਦ ਉਹਦੀ ਇਸ ਹਮਲੇ ਦੇ ਵਿੱਚ ਮੌਤ ਹੋ ਗਈ ਆ। ਇਸ ਤੋਂ ਇਲਾਵਾ ਦਸ ਪਰਿਵਾਰ ਦੇ ਮੈਂਬਰ, ਮਸੂਦ ਅਜ਼ਹਰ ਨੇ ਆਪ ਮੰਨਿਆ ਵਾ ਕਿ ਦਸ ਪਰਿਵਾਰ ਦੇ ਮੈਂਬਰ ਉਹਦੇ ਇਸ ਹਮਲੇ ਦੇ ਵਿੱਚ ਜਿਹੜਾ ਮਿਸਾਈਲ ਅਟੈਕ ਅਸੀਂ ਬਹਾਵਲਪੁਰ ਮਰਕਾਜ਼ ਸੁਬਹਾਨਅੱਲਾ ਤੇ ਕੀਤਾ ਵਾ ਉਹਦੇ ਚੋਂ ਮਾਰੇ ਗਏ ਨੇ, ਜਿਹਦੇ ਚੋਂ ਉਹਦੀ ਵੱਡੀ ਭੈਣ ਤੇ ਉਹਦਾ ਪਤੀ, ਉਹਦਾ ਨੈਫਿਊ ਤੇ ਉਹਦੀ ਵਾਈਫ, ਉਹਦੀ ਨੀਸ ਤੇ ਪੰਜ ਬੱਚੇ ਸ਼ਾਮਲ ਨੇ। ਹੁਣ ਇਹਦੇ ਬਾਰੇ ਦੋ ਵਿਊਜ਼ ਆ ਕਿ ਸਾਡੀ ਪ੍ਰਾਪਤੀ ਬਾਰੇ। ਇੱਕ ਵਿਊ ਤੇ ਇਹ ਵਾ ਕਿ ਜੇ ਮੌਲਾਨਾ ਮਸੂਦ ਅਜ਼ਹਰ ਬਚ ਗਿਆ ਵਾ ਤੇ ਫਿਰ ਸਾਨੂੰ ਉਹਦੇ ਪਰਿਵਾਰ ਜਾਂ ਬੱਚੇ ਨੂੰ ਮਾਰਨ ਦਾ ਕੀ ਫਾਇਦਾ, ਇੱਕ ਤੇ ਇਹ ਵਿਊ ਆ। ਸੋ ਉਹਦਾ ਮਤਲਬ ਕਹਿਣ ਦਾ ਵਾ ਕਿ ਸ਼ਾਇਦ ਸਾਡਾ ਮਕਸਦ ਹੱਲ ਨਹੀਂ ਹੋਇਆ। ਲੇਕਿਨ ਇੱਥੇ ਕਾਊਂਟਰ ਵਿਊ ਇਹ ਵੀ ਆ ਕਿ ਉਹਦੀ ਉਹਦਾ ਜਿਹੜਾ ਭਰਾ ਜੋ ਵੀ ਕਮਾਂਡਰ ਆ ਜੀ ਉਹ ਮਾਰਿਆ ਗਿਆ ਵਾ ਤੇ ਐਟਲੀਸਟ ਅਸੀਂ ਕੁਝ ਨਾ ਕੁਝ ਤੇ ਅਚੀਵ ਕੀਤਾ। ਔਰ ਉਸ ਤੋਂ ਜ਼ਿਆਦਾ ਜਿਹੜਾ ਹੈੱਡਕੁਆਟਰਸ ਆ ਜਿਹੜਾ ਆਲਮੋਸਟ ਉੱਨੀ ਸੌ ਨੜਿਨਵੇਂ ਦਾ ਚੱਲ ਰਿਹਾ ਵਾ, ਜਿੱਥੇ ਟ੍ਰੇਨਿੰਗ ਹੁੰਦੀ ਆ, ਜਿੱਥੇ ਇੰਡੋਕਟਰੀਨੇਸ਼ਨ ਹੁੰਦੀ ਆ, ਐਟਲੀਸਟ ਉਹਨੂੰ ਤਬਾਹ ਕੀਤਾ ਗਿਆ ਵਾ। ਹੁਣ ਜਿਹੜੇ ਲੋਕ ਉੱਥੇ ਰਹਿੰਦੇ ਨੇ, ਜਿਹੜੇ ਜੈਸ਼-ਏ ਮੁਹੰਮਦ ਦੇ ਹੋਰ ਕਾਡਰ ਆ ਜਿਹੜਾ, ਉਹਨਾਂ ਨੂੰ ਐਟਲੀਸਟ ਸੁਨੇਹਾ ਜਾਊਗਾ ਵੀ ਅਸੀਂ ਇੱਥੇ ਵੀ ਸੌ ਕਿਲੋਮੀਟਰ ਅੰਦਰ ਵੀ ਅਸੀਂ ਸੇਫ ਨੇ, ਜਾਂ ਤੇ ਆਪਣੀ ਗਤੀਵਿਧੀਆਂ ਬੰਦ ਕਰਨ ਉਹ, ਫਿਰ ਸਾਡਾ ਕੋਈ ਦਿਮਾਗ ਖਰਾਬ ਤੇ ਹੈ ਨਹੀਂ ਵੀ ਅਸੀਂ ਜਾ ਕੇ ਉੱਥੇ ਟਾਰਗੇਟ ਕਰੀਏ। ਸੋ ਇਹ ਬੜਾ ਕਲੀਅਰ ਮੈਸੇਜ ਹੈ ਜਿਹੜਾ ਉੱਥੇ ਤੱਕ ਉਹਨਾਂ ਨੂੰ ਪਹੁੰਚਿਆ ਵਾ। ਇੱਕ ਵਿਊ ਇਹ ਵੀ ਨਾਲ ਆ ਵੀ ਜੇ ਪਰਿਵਾਰ ਦੇ ਮੈਂਬਰ, ਔਰਤਾਂ ਦੇ ਬੱਚੇ ਮਾਰਨ ਨਾਲ ਕੋਈ ਅਸੀਂ ਅਚੀਵ ਨਹੀਂ ਕੀਤਾ, ਤੇ ਫਿਰ ਸਵਾਲ ਇਹ ਵੀ ਬਣਦਾ ਵੀ ਪਹਿਲਗਾਮ ਦੇ ਵਿੱਚ ਜਿਹੜੇ ਲੋਕੀ ਮਾਰੇ ਗਏ ਸੀ, ਉਹ ਵੀ ਤੇ ਬੇਗੁਨਾਹ ਸੀ। ਮੈਂ ਮੰਨਦਾ ਵਾਂ ਕਿ ਬੇਗੁਨਾਹ ਨੂੰ ਨਹੀਂ ਮਾਰਨਾ ਚਾਹੀਦਾ, ਪਰਿਵਾਰ ਦੇ ਮੈਂਬਰਾਂ ਨੂੰ ਨਹੀਂ ਮਾਰਨਾ ਚਾਹੀਦਾ, ਪਰ ਇਹ ਫਿਰ ਦੋਵੇਂ ਪਾਸੇ ਗੱਲ ਚੱਲਦੀ ਹੈ ਨਾ, ਦੋਵੇਂ ਪਾਸੇ ਹੀ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਵਾ ਵੀ ਬੇਗੁਨਾਹ ਜਿਹੜੇ ਆ ਉਹਨਾਂ ਨੂੰ ਤੇ ਬਿਲਕੁਲ ਨਹੀਂ ਮਾਰਨਾ ਚਾਹੀਦਾ। ਵੈਸੇ ਤੇ ਕਿਸੇ ਹੋਰ ਤੇ ਵੀ ਹਮਲਾ ਜਿਹੜਾ ਵਾ ਉਹ ਕਰਨਾ ਨਹੀਂ। ਨਾਲ ਹੀ ਇੱਕ ਹੋਰ ਮੈਸੇਜ pakistan army ਨੂੰ ਵੀ ਆ। ਜਿਹੜਾ ਬਹਾਵਲਪੁਰ ਆ, ਉੱਥੇ ਪਾਕਿਸਤਾਨ ਦੀ ਜਿਹੜੀ ਇਕੱਤੀ ਕੋਰ ਹੈੱਡਕੁਆਟਰਸ ਆ, ਉਹ ਵੀ ਉੱਥੇ ਜਿਹੜਾ ਇਹ ਜਿਹੜਾ ਜੈਸ਼ ਮੁਹੰਮਦ ਦਾ ਕੈਂਪ ਆ, ਉਹਦੇ ਤੋਂ ਸਿਰਫ ਅੱਠ ਨੌਂ ਕਿਲੋਮੀਟਰ ਦੂਰ ਆ। ਸੋ ਉਹਨਾਂ ਦੀ ਛਤਰ ਛਾਇਆ ਦੇ ਵਿੱਚ ਇਹ ਲਸ਼ੇ ਜੈਸ਼ ਮੁਹੰਮਦ ਦਾ ਹੈੱਡਕੁਆਟਰ ਚੱਲ ਰਿਹਾ ਸੀ। ਸੋ pakistan army ਨੂੰ ਵੀ ਇੱਕ ਸੁਨੇਹਾ ਵਾ ਕਿ ਤੁਸੀਂ ਇਹੋ ਜਿਹੇ ਐਲੀਮੈਂਟਸ ਨੂੰ ਆਪਣੀ ਪਨਾਹ ਨਾ ਦਿਓ, ਕਿਉਂਕਿ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ, ਉਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਇਹ ਕਾਮਯਾਬ ਨਹੀਂ ਹੋ ਸਕਦਾ। ਇਸ ਤੋਂ ਬਾਅਦ ਦੂਸਰਾ ਜਿਹੜਾ ਜਥੇਬੰਦੀ ਸੀ ਜਿਹਨੂੰ ਨਿਊਟਰਲਾਈਜ਼ ਕਰਨਾ ਸੀ, ਉਹ ਸੀ ਲਸ਼ਕਰ ਤੈਯਬਾ ਔਰ ਉਹਦੇ ਹੈੱਡਕੁਆਟਰਸ ਨੇ ਮੁਰੀਦਕੇ। ਇਹ ਹੈੱਡਕੁਆਟਰ ਵੀ ਕਰੀਬ ਆਲਮੋਸਟ ਸਾਲ ਦੋ ਹਜ਼ਾਰ ਤੋਂ ਨੇ ਬਣੇ ਹੋਏ ਨੇ ਔਰ ਇਹ ਹੈੱਡਕੁਆਟਰਸ ਨੂੰ ਬਣਾਉਣ ਦੇ ਵਿੱਚ ਓਸਾਮਾ ਬਿਨ ਲਾਡਨ ਦਾ ਬੜਾ ਵੱਡਾ ਯੋਗਦਾਨ ਦੱਸਦੇ ਆ। ਕਹਿੰਦੇ ਕਿ ਉਹਨੇ ਇੱਕ ਕਰੋੜ ਰੁਪਈਆ ਉਹਨਾਂ ਨੂੰ ਦਿੱਤਾ ਸੀ, ਜਿਹਦੇ ਨਾਲ ਉਹ ਜਿਹੜਾ ਏਰੀਆ ਵਾ ਉਹ ਡਿਵੈਲਪ ਹੋਇਆ ਔਰ ਬਹੁਤ ਲੰਬਾ ਚੌੜਾ ਏਰੀਆ ਵਾ, ਕਹਿੰਦੇ ਕਾਫੀ ਏਰੀਆ ਦੇ ਵਿੱਚ ਇਹ ਫੈਲਿਆ ਹੋਇਆ ਵਾ। ਇਹ ਸਿਰਫ ਲਾਹੌਰ ਤੋਂ ਵੀਹ ਪੱਚੀ ਕਿਲੋਮੀਟਰ ਦੂਰ ਆ ਲਸ਼ਕਰ ਤੈਯਬਾ ਦਾ ਮੁਰੀਦਕੇ ਦੇ ਵਿੱਚ ਜਿਹੜਾ ਹੈੱਡਕੁਆਟਰਸ ਆ। ਔਰ ਦੋ ਹਜ਼ਾਰ ਅੱਠ ਦੇ ਵਿੱਚ ਜਿਹੜੇ ਮੁੰਬਈ ਤੇ ਅਟੈਕ ਹੋਇਆ ਸੀ, ਇਹ ਅਟੈਕਰ ਜਿਹੜੇ ਨੇ, ਭਾਵੇਂ ਉਹ ਅਜਮਲ ਕਸਬ ਆ ਜਾਂ ਡੇਵਿਡ ਹੈਡਲੀ ਨੇ, ਇਹ ਇਸੇ ਦੋ ਸੌ ਏਕੜ ਕੰਪਲੈਕਸ ਦੇ ਵਿੱਚ ਟ੍ਰੇਨ ਹੋਏ ਸੀ। ਇਹ ਭਾਰਤ ਕੋਲ ਜਾਣਕਾਰੀ ਆ। ਕਈਆਂ ਲੋਕਾਂ ਦੀ ਇੰਟਰੋਗੇਸ਼ਨ ਦੇ ਵਿੱਚ ਵੀ ਇਹ ਗੱਲ, ਅਜਮਲ ਕਸਬ ਵਗੈਰਾ ਦੀ ਇੰਟਰੋਗੇਸ਼ਨ ਦੇ ਵਿੱਚ ਵੀ ਇਹ ਗੱਲ ਆਈ ਆ। ਹਾਂ, ਜਿਹੜਾ ਲਸ਼ਕਰ ਤੈਯਬਾ ਦਾ ਜਿਹੜਾ ਮੁਖੀ ਆ ਹਫੀਜ਼ ਮੁਹੰਮਦ ਸਈਦ, ਉਹ ਉੱਥੇ ਰਹਿੰਦਾ ਸੀ, ਲੇਕਿਨ ਉਹ ਇਹਦੇ ਵਿੱਚੋਂ ਬਚ ਗਿਆ। ਸੋ ਜੇ ਆਪਾਂ ਪ੍ਰਾਪਤੀ ਗਿਣੀਏ ਤੇ ਵਾਕਈ ਜਿਹੜਾ ਇਹਦਾ ਟੌਪ ਲੀਡਰ ਸੀ ਉਹ ਤੇ ਜ਼ਰੂਰ ਬਚ ਗਿਆ, ਲੇਕਿਨ ਜਿਹੜੇ ਹੈੱਡਕੁਆਟਰ ਸੀ ਉਹਨੂੰ ਬੜੀ ਐਕਸਟੈਂਸਿਵ ਡੈਮੇਜ ਹੋਈ ਆ। ਜਿਹੜੀ ਸੈਟਲਾਈਟ ਇਮੇਜਰੀ ਆ ਉਹ ਦੱਸਦੀ ਆ ਕਿ ਉੱਥੇ ਬਹੁਤ ਨੁਕਸਾਨ ਹੋਇਆ, ਇੱਕ ਬੰਦਾ ਮਾਰਿਆ ਵੀ ਗਿਆ, ਇੱਕ ਜ਼ਖਮੀ ਵੀ ਆ, ਦੋ ਮਿਸਿੰਗ ਨੇ। So was it worth it? ਮੇਰਾ ਖਿਆਲ ਆ ਕਿ ਜੇ ਹਫੀਜ਼ ਸੈਯਦ ਬਚ ਗਿਆ ਵਾ ਤੇ ਵਾਕਈ ਜੋ ਅਸੀਂ ਅਚੀਵ ਕਰਨਾ ਚਾਹੁੰਦੇ ਸੀ ਉਹ ਤੇ ਅਚੀਵ ਨਹੀਂ ਹੋਇਆ, ਲੇਕਿਨ ਹੈੱਡਕੁਆਟਰ ਜਿਹੜੇ ਨੇ ਉਹਨਾਂ ਨੂੰ ਬਹੁਤ ਭਾਰੀ ਨੁਕਸਾਨ ਹੋਇਆ ਤੇ ਇਹਦਾ ਜਿਹੜਾ ਇੱਕ ਮੈਸੇਜ ਆ ਕਾਡਰ ਨੂੰ, ਲਸ਼ਕਰ ਤਾਇਬਾ ਦੇ ਕਾਡਰ ਨੂੰ, ਉਹ ਬੜਾ ਕਲੀਅਰ ਜਾਵੇਗਾ। ਸੋ ਇਹ ਦੋ ਹੋ ਗਏ। ਬਾਕੀ ਕੋਟਲੀ ਜਿਹੜੀ ਜਗ੍ਹਾ ਵਾ, ਕੋਟਲੀ ਜਿਹੜੀ ਆ ਇਹ ਬਿਲਕੁਲ ਐਲ ਓ ਸੀ ਦੇ ਦੇ ਪਰਲੇ ਪਾਸੇ ਆ। ਉੱਥੇ ਦੋ ਕੈਂਪ ਸੀ, ਅਬਾਸ ਕੈਂਪ ਤੇ ਗੁਲਪੁਰ ਕੈਂਪ। ਅਬਾਸ ਜਿਹੜਾ ਵਾ ਬਿਲਕੁਲ ਬਾਰਾਂ ਤੇਰਾਂ ਕਿਲੋਮੀਟਰ ਐਲ ਓ ਸੀ ਤੋਂ ਆ ਤੇ ਜਿਹੜਾ ਗੁਲਪੁਰ ਆ ਉਹ ਕਰੀਬ ਆਲਮੋਸਟ ਤੀਹ ਕਿਲੋਮੀਟਰ ਇਨਸਾਈਡ ਹੈ। ਗੁਲਪੁਰ ਦੇ ਵਿੱਚ ਜਿਹੜੇ ਪੁੰਛ ਤੇ ਰਜੌਰੀ ਵੱਲ ਨੂੰ ਜਿਹੜੇ ਦੇ ਵਿੱਚ ਹਮਲੇ ਹੋਏ ਆ, ਇਹ ਇੱਥੋਂ ਟ੍ਰੇਨ ਹੋ ਕੇ ਲੋਕੀ ਆਏ ਨੇ। ਔਰ ਇਹਦੇ ਵੀ ਜਿਹੜਾ ਅੱਬਾਸ ਕੈਂਪ ਆ, ਉਹ ਵੀ ਬਿਲਕੁਲ ਨਾਲ ਹੀ ਉਹਦੇ ਦੋ ਤਿੰਨ ਕਿਲੋਮੀਟਰ ਦੇ ਨਾਲ ਹੀ ਮਿਲਟਰੀ ਕੈਂਪ ਆ। ਸੋ ਇੰਜ ਲੱਗ ਰਿਹਾ ਵਾ ਵੀ ਉਹ ਵੀ ਮਿਲਟਰੀ ਦੀ ਛਤਰ ਛਾਇਆ ਦੇ ਵਿੱਚ ਹੀ ਚੱਲਦਾ ਸੀ। ਔਰ ਇੱਕ ਤਰੀਕੇ ਦਾ ਕਿਉਂਕਿ ਐਲ ਓ ਸੀ ਦੇ ਬਹੁਤ ਨੇੜੇ ਆ, ਇਹ ਲਾਂਚ ਪੈਡ ਸੀ ਭਾਰਤ ਦੇ ਵਿੱਚ ਜਾਂ ਕਸ਼ਮੀਰ ਦੇ ਵਿੱਚ, ਜਿਹੜੇ ਜੇ ਐਂਡ ਕੇ ਦੇ ਵਿੱਚ ਜਿਹੜੇ ਉੱਥੋਂ ਟੈਰਰਿਸਟ ਆਉਂਦੇ ਸੀ। ਅਚੀਵਮੈਂਟ ਦੇ ਵਿੱਚ ਇਹ ਵੀ ਮੰਨਿਆ ਜਾਂਦਾ ਕਿ ਕਾਰੀ ਮੁਹੰਮਦ ਇਕਬਾਲ ਜਿਹੜਾ ਵਾ, ਜੋ ਜੈਸ਼ ਕਮਾਂਡਰ ਆ, ਜਿਹੜਾ ਪੁਲਵਾਮਾ ਦੇ ਅਟੈਕ ਦੇ ਵਿੱਚ ਇਨਵੋਲਵ ਸੀ, ਉਹ ਇਸ ਹਮਲੇ ਦੇ ਵਿੱਚ ਮਾਰਿਆ ਗਿਆ। ਸੋ ਠੀਕ ਆ, ਜਿਹੜਾ ਇਹਦਾ ਮੁਖੀ ਆ ਹਫੀਜ਼ ਸੈਯਦ, ਉਹ ਬਚ ਗਿਆ, ਲੇਕਿਨ ਕਾਰੀ ਮੁਹੰਮਦ ਇਕਬਾਲ ਜਿਹੜਾ ਵਾ, ਉਹ ਇਸ ਜੈਸ਼ ਦਾ ਜਿਹੜਾ ਕਮਾਂਡਰ ਆ, ਉਹ ਇਸ ਹਮਲੇ ਦੇ ਵਿੱਚ ਕਹਿੰਦੇ ਆ ਕਿ ਮਾਰਿਆ ਗਿਆ। ਇਸ ਤੋਂ ਬਾਅਦ ਫਿਰ ਮੁਜ਼ੱਫਰਾਬਾਦ ਦੇ ਵਿੱਚ ਦੋ ਕੈਂਪ ਸਨ। ਇੱਕ ਤੇ ਆ ਸਵਾਈ ਨਾਲਾ, ਕਿਉਂਕਿ ਮੁਜ਼ੱਫਰਾਬਾਦ ਮੈਂ ਗਿਆ ਹੋਇਆ ਵਾਂ। ਮੁਜ਼ੱਫਰਾਬਾਦ ਨਾ ਦੋ ਨਦੀਆਂ ਦੇ ਕਨਫਲੂਐਂਸ ਆ, ਉੱਪਰ ਨੀਲਮ ਨਦੀ ਆਉਂਦੀ ਆ, ਥੱਲਿਓਂ ਝੇਲਮ ਆਉਂਦੀ ਆ, ਇਹ ਦੋਵੇਂ ਮਿਲਦੀਆਂ ਵਾ, ਸੰਗਮ ਹੈ ਦੋਵਾਂ ਨਦੀਆਂ ਦਾ। ਸੋ ਉੱਪਰ ਵਾਲੀ ਜਿਹੜੀ ਨੀਲਮ ਨਦੀ ਆ, ਉੱਥੇ ਇੱਕ ਕੈਂਪ ਆ ਬਿਲਾਲ ਕੈਂਪ। ਬਿਲਾਲ ਕੈਂਪ ਜਿਹੜਾ ਵਾ, ਇਹ ਬਿਲਕੁਲ ਨੀਲਮ ਨਦੀ ਦੇ ਉੱਪਰ ਆ। ਔਰ ਕਹਿੰਦੇ ਆ ਕਿ ਇੱਥੇ ਜਿਹੜੀ ਪਾਕਿਸਤਾਨ ਦੀ ਜਿਹੜੀ ਸਪੈਸ਼ਲ ਫੋਰਸਸ ਨੇ, S S G, special services group, ਉਹ ਇੱਥੇ ਟੈਰਰਿਸਟ ਨੂੰ ਜੰਗਲ ਦੇ ਵਿੱਚ ਸਰਵਾਈਵ ਕਰਨਾ ਹੈ, ਜੰਗਲ ਵਾਰਫੇਅਰ ਦੇ ਵਿੱਚ ਉਹਨਾਂ ਨੂੰ ਉਹ ਟ੍ਰੇਨ ਕਰਦੇ ਆ। ਦੂਜਾ ਹੈ ਸਵਾਈ ਨਾਲਾ ਕੈਂਪ, ਜਿਹੜਾ ਜਿਹੜਾ ਮੁਜ਼ੱਫਰਾਬਾਦ ਦੇ ਨੇੜੇ ਆ, ਔਰ ਉਹ ਉੱਥੇ ਇੱਕ ਬੜਾ ਵੱਡਾ ਪੁਰਾਣਾ ਕਿਲ੍ਹਾ ਵਾ, ਉਹਦੇ ਨੇੜੇ ਦੱਸਿਆ ਜਾਂਦਾ ਵਾ। ਔਰ ਇਹ ਕੈਂਪ ਜਿਹੜਾ ਵਾ, ਇਹ ਕਾਫੀ, ਦੋਵੇਂ ਕੈਂਪ ਜਿਹੜੇ ਨੇ ਕਾਫੀ ਦੇਰ ਤੋਂ ਚੱਲ ਰਹੇ ਨੇ। ਇੱਕ ਭਿੰਬਰ ਦੇ ਵਿੱਚ ਬਰਨਾਲਾ ਕੈਂਪ ਆ, ਜਿੱਥੇ ਆਈਈਡੀ ਟ੍ਰੇਨਿੰਗ ਕਰਦੇ ਆ, ਉਹਨੂੰ ਵੀ ਅਟੈਕ ਕੀਤਾ ਗਿਆ। ਇਹ ਤਾਂ ਪਤਾ ਨਹੀਂ ਵੀ ਉੱਥੇ ਨੁਕਸਾਨ ਕੀ ਹੋਇਆ। ਇਸੇ ਤਰ੍ਹਾਂ ਹੀ ਨਾਰੋਵਾਲ ਕੈਂਪ, ਨਾਰੋਵਾਲ ਦੇ ਵਿੱਚ ਇੱਕ ਸਰਜਾਲ ਕੈਂਪ ਆ, ਇੰਟਰਨੈਸ਼ਨਲ ਬਾਰਡਰ ਤੋਂ ਸਿਰਫ ਛੇ ਕਿਲੋਮੀਟਰ ਦੂਰ ਆ, ਉੱਥੇ ਵੀ ਕਾਫੀ ਨੁਕਸਾਨ ਜਿਹੜਾ ਵਾ ਉਹ ਕੀਤਾ ਗਿਆ। ਇੱਥੇ ਪ੍ਰਾਇਮਰੀ ਹੈਲਥ ਸੈਂਟਰ ਦੱਸਦੇ ਆ, ਪਰ ਜਿਵੇਂ ਮੈਂ ਕੱਲ੍ਹ ਕਿਹਾ ਸੀ, ਉਹਦੇ ਬਾਰਬਡ ਵਾਇਰ ਲੱਗੀ ਆ। ਹੁਣ ਪ੍ਰਾਇਮਰੀ ਹੈਲਥ ਸੈਂਟਰ ਦੇ ਦੁਆਲੇ ਦੁਆਲੇ ਬਾਰਬਡ ਵਾਇਰ ਕਿਉਂ ਲੱਗੀ ਆ? ਸੋ ਆਬਵੀਅਸਲੀ ਇੱਥੇ ਕੁਝ ਨਾ ਕੁਝ ਇਹੋ ਜਿਹੀ ਗਤੀਵਿਧੀ ਹੁੰਦੀ ਸੀ ਜਿਹਨੂੰ ਸਿਕਿਉਰਿਟੀ ਦੀ ਲੋੜ ਸੀ। ਫਿਰ ਸਿਆਲਕੋਟ ਦੇ ਵਿੱਚ ਇੱਕ ਜੋਇਆ ਕੈਂਪ ਆ, ਜਿੱਥੇ ਹਿਜ਼ਬੁਲ ਮੁਜਾਹਿਦੀਨ ਬਹੁਤ ਸਾਰੇ ਜਿਹੜੇ ਜੰਮੂ ਦੇ ਵਿੱਚ ਲਾਂਚ ਹੁੰਦੇ ਰਹੇ ਆ, ਪੰਜਾਬ ਚ ਆਉਂਦੇ ਰਹੇ ਆ, ਇਹ ਇੱਥੋਂ ਟ੍ਰੇਨ ਹੋ ਕੇ ਆਉਂਦੇ ਰਹੇ ਨੇ। ਇਹਦੇ ਨਾਲ ਤੁਸੀਂ ਖਬਰਾਂ ਪੜ੍ਹੀਆਂ ਹੋਣੀਆਂ ਵਾ, ਅੱਜ ਸਵੇਰ ਤੋਂ ਖਬਰਾਂ ਆ ਰਹੀਆਂ ਸੀ ਵੀ ਅੰਮ੍ਰਿਤਸਰ, ਦਸੂਹਾ, ਕਈ ਥਾਵਾਂ ਦੇ ਉੱਤੇ ਕੋਈ ਮਿਸਾਈਲਸ ਦੇ ਪਾਰਟਸ ਮਿਲੇ ਆ। ਉਹ ਸਮਝ ਨਹੀਂ ਸੀ ਆ ਰਹੀ ਵੀ ਕਿਵੇਂ, ਕਿੱਥੋਂ ਦੇ ਆਏ ਹੋ। ਅੱਜ ਸ਼ਾਮ ਨੂੰ ਜਿਹੜੀ ਬਰੀਫਿੰਗ ਦੇ ਤੁਹਾਨੂੰ ਮੈਂ ਕੁਝ ਅੰਸ਼ ਜਿਹੜੇ ਸੁਣਾਏ ਆ, ਉਹਦੇ 'ਚ ਬੜਾ ਕਲੀਅਰ ਹੋਇਆ ਕਿ ਉਹ ਬੇਸਿਕਲੀ ਪਾਕਿਸਤਾਨ ਨੇ ਕੱਲ੍ਹ ਸਾਡੇ ਚੌਦਾਂ ਪੰਦਰਾਂ ਟਿਕਾਣਿਆਂ ਤੇ ਅਟੈਕ ਕਰਨ ਦੀ, ਮਿਸਾਈਲ ਔਰ ਡਰੋਨ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੂੰ ਸਾਡੇ ਏਅਰ ਡਿਫੈਂਸ ਨੇ ਨਕਾਰਾ ਕਰਤਾ। ਸੋ ਉਹ ਪਾਰਟਸ ਨੇ ਜਿਹੜੇ ਉਹਨਾਂ ਦੀ ਮਿਸਾਈਲ ਦੇ ਡਿੱਗੇ ਹੋਏ, ਜਿਹੜੇ ਅੰਮ੍ਰਿਤਸਰ ਜਾਂ ਬਾਕੀ ਥਾਵਾਂ ਤੇ ਮਿਲੇ। ਜਿਹੜੇ ਥਾਵਾਂ ਨੂੰ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਦੱਸਦੇ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਚੰਡੀਗੜ੍ਹ, ਜੰਮੂ, ਸ੍ਰੀਨਗਰ, ਭੁੱਜ, ਇਹ ਸਾਰੇ ਥਾਂ, ਬਠਿੰਡਾ, ਇਹ ਵੀ ਥਾਂ ਸ਼ਾਮਲ ਸਨ। ਸੋ ਔਰ ਨਾਲ ਨਾਲ ਜਿਹੜਾ ਕਹਿੰਦੇ ਆ ਕਿ ਲਾਹੌਰ ਦਾ ਜਿਹੜਾ ਏਅਰ ਡਿਫੈਂਸ ਸਿਸਟਮ ਆ, ਐਟਲੀਸਟ ਉਹਦਾ ਇੱਕ ਹਿੱਸਾ ਜਿਹੜਾ ਵਾ ਉਹਨੂੰ ਸਾਡੀ ਜਿਹੜੀ ਹੈਰੋਪ ਮਿਸਾਈਲ ਹੈ ਜਿਹੜੀ, ਉਹਦੇ ਨਾਲ, ਇਜ਼ਰਾਈਲੀ ਮਿਸਾਈਲ ਹੈ ਸਾਡੇ ਕੋਲ, ਉਹਦੇ ਨਾਲ ਉਹਨੂੰ, ਡਰੋਨ ਆ, ਉਹਦੇ ਨਾਲ ਉਹਨੂੰ ਨਕਾਰਾ ਕੀਤਾ ਗਿਆ ਵਾ। ਸੋ ਇਹ ਬਹੁਤ ਵੱਡੀ ਕਾਮਯਾਬੀ ਹੈ ਵੀ ਸਾਡੇ ਜਿਹੜੇ ਡਰੋਨ ਨੇ ਜਾਂ ਸਾਡੇ ਜਿਹੜੇ ਮਿਸਾਈਲ ਨੇ ਉਹ ਆਪਣੇ ਟਾਰਗੇਟ ਤੇ ਹਿੱਟ ਹੋਏ। ਜਿਹੜੇ ਪਾਕਿਸਤਾਨ ਨੇ ਕੋਸ਼ਿਸ਼ ਕੀਤੀ ਆ ਉਹਨਾਂ ਨੂੰ ਸਾਡੇ ਏਅਰ ਡਿਫੈਂਸ ਸਿਸਟਮ ਨੇ ਰੋਕਤਾ। ਹਾਲਾਂਕਿ ਪਾਕਿਸਤਾਨ ਦਾ ਕਲੇਮ ਹੋ ਰਿਹਾ, ਉਹ ਤੇ ਕਹਿੰਦੇ ਨਹੀਂ ਪੰਜ ਅਸੀਂ ਜਹਾਜ਼ ਗਿਰਾਤੇ, ਹਾਲਾਂਕਿ ਐਵੀਡੈਂਸ ਸਿਰਫ ਇੱਕੋ ਹੀ ਜਹਾਜ਼ ਦਾ ਵਾ ਜਿਹੜਾ ਬਠਿੰਡੇ ਵਾਲਾ ਵਾ। ਉਹ ਲੱਗ ਉਹ ਬੜਾ ਕਲੀਅਰ ਆ ਕਿ ਉਹ ਸਾਡਾ ਇੰਡੀਅਨ ਜਹਾਜ਼ ਆ, ਲੇਕਿਨ ਹੈ ਕਿਹੜਾ ਜਹਾਜ਼ ਆ, ਕੁਝ ਐਵੀਡੈਂਸ, ਕੁਝ ਲੋਕ ਤੇ ਕਹਿ ਰਹੇ ਨੇ ਕਿ ਉਹ ਰਫੇਲ ਆ, ਰਫੇਲ ਦੀਆਂ ਫੋਟੋ ਫੋਟੋ ਦਿਖਾਈਆਂ, ਲੇਕਿਨ ਇਹਦੇ ਬਾਰੇ ਹਾਲੇ ਕੋਈ ਕਲੈਰੀਫਿਕੇਸ਼ਨ ਆਈ ਨਹੀਂ। ਹੁਣ ਮਸਲਾ ਇਹ ਵਾ ਕਿ ਪਾਕਿਸਤਾਨ ਦਾ ਰਿਸਪੌਂਸ ਕੀ ਹੋ ਸਕਦਾ। ਆਪਾਂ ਕੱਲ੍ਹ ਵੇਖ ਹੀ ਲਿਆ, ਉਹਨਾਂ ਨੇ ਜਿਵੇਂ ਅਸੀਂ ਮਿਸਾਈਲ ਅਟੈਕ ਕੀਤੇ ਉਹਨਾਂ ਵੀ ਉਹੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਅਸੀਂ ਉਹ ਅਟੈਕ ਜਿਹੜੇ ਨੇ ਉਹਨਾਂ ਦੇ ਬਲੰਟ ਕਰਤੇ, ਨਕਾਰਾ ਕਰਤੇ। ਹੁਣ ਇਸ ਤੋਂ ਬਾਅਦ ਕੀ ਕਰਨਗੇ ਉਹ? ਹੋ ਸਕਦਾ ਵਾ ਕਿ ਉਹ ਇਸ ਤਰ੍ਹਾਂ ਦੇ ਫਿਰ ਅਟੈਕ ਕਰਨ ਦੀ ਕੋਸ਼ਿਸ਼ ਕਰਨ, ਹੋ ਸਕਦਾ ਵਾ ਉਹ ਚਾਈਨਾ ਦੀ ਹੈਲਪ ਲੈਣ ਦੀ ਕੋਸ਼ਿਸ਼ ਕਰਨ ਮਿਸਾਈਲ ਅਟੈਕ ਕਰਨ ਦੀ। ਹੁਣ ਚਾਈਨਾ ਦਿੰਦਾ ਉਹਨਾਂ ਨੂੰ ਕਿ ਨਹੀਂ ਦਿੰਦਾ, ਕਿਉਂਕਿ ਚਾਈਨਾ ਬੜਾ ਬਚ ਬਚਾ ਕੇ ਚੱਲਦਾ ਵਾ, ਦੋਸਤ ਜ਼ਰੂਰ ਹੈ ਪਾਕਿਸਤਾਨ ਦਾ, ਲੇਕਿਨ ਉਹ ਬਚ ਬਚਾ ਕੇ ਚੱਲਦਾ ਵਾ। ਹੋ ਸਕਦਾ ਵਾ ਕੁਝ ਲੋਕਾਂ ਨੇ ਕੁਝ ਖਦਸ਼ਾ ਜਤਾਇਆ ਜਾ ਰਿਹਾ ਵਾ ਕਿ ਜਿਹੜੇ ਸਾਡੇ ਇਨਫਰਾਸਟ੍ਰਕਚਰ ਪ੍ਰੋਜੈਕਟਸ ਨੇ, ਖਾਸ ਕਰਕੇ ਇੰਡਸ ਟ੍ਰੀਟੀ ਨਾਲ ਜੁੜੇ ਹੋਏ ਨੇ, ਜਿਹੜੇ ਸਾਡੇ ਡੈਮ ਨੇ, ਸਲਾਲ ਡੈਮ ਹੋਇਆ ਜਾਂ ਬਗਲੀਹਾਰ ਡੈਮ ਹੋਇਆ, ਜਿਹੜੇ ਚਨਾਬ ਦੇ ਉੱਤੇ ਬਣੇ ਹੋਏ ਨੇ, ਸ਼ਾਇਦ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਨ, ਕਿਉਂਕਿ ਉਹ ਇੱਕ ਮੈਸੇਜ ਦੇਣਾ ਚਾਹਣਗੇ ਕਿ ਤੁਸੀਂ ਪਾਣੀ ਰੋਕਿਆ ਔਰ ਪਾਣੀ ਰੋਕਣਾ ਜਿਹੜਾ ਵਾ ਇਹ ਜੰਗ ਦੀ ਨਿਸ਼ਾਨੀ ਆ, ਜੰਗ ਦੀ ਡਿਕਲੇਰੇਸ਼ਨ ਆ, ਤੇ ਅਸੀਂ ਉਹਦਾ ਬਦਲਾ ਲੈਣ ਲਈ ਇੱਥੇ ਅਟੈਕ ਕੀਤਾ। ਲੇਕਿਨ ਉਹਦਾ ਇੱਕ ਰਿਸਕ ਆ, ਜੇ ਇਹੋ ਜਿਹੀ ਗੱਲ ਕਿਤੇ ਹੁੰਦੀ ਆ ਤੇ ਫਿਰ ਉਹਨਾਂ ਦਾ ਵੀ ਤੇ ਡੈਮ ਹੈਗੇ ਆ ਨਾ ਜਿਹੜੇ ਅਟੈਕ ਹੋ ਸਕਦੇ ਆ। ਮੰਗਲਾ ਡੈਮ ਦੁਨੀਆ ਦਾ ਛੇਵਾਂ ਵੱਡਾ ਡੈਮ ਆ ਜਿਹੜਾ ਝੇਲਮ ਦੇ ਉੱਤੇ ਮੀਰਪੁਰ ਦੇ ਕੋਲ ਹੈ। ਮੈਂ ਮੀਰਪੁਰ ਗਿਆ ਹੋਇਆ ਵਾਂ ਜਦੋਂ ਮੈਂ ਇੰਡੀਆ ਟੁਡੇ 'ਚ ਸੀ, ਮੈਂ ਉਹ ਡੈਮ ਵੇਖਿਆ, ਬਹੁਤ ਖੂਬਸੂਰਤ ਬੜਾ ਵੱਡਾ ਡੈਮ ਹੈ। ਸੋ ਇਹ ਇੱਕ ਬੜੀ ਖਤਰਨਾਕ ਗੇਮ ਹੋਵੇਗੀ ਜੇ ਕਿਤੇ ਡੈਮਸ ਨੂੰ ਇੱਕ ਦੂਜੇ ਨੂੰ ਅਸੀਂ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਆਸ ਕਰਦੇ ਹਾਂ ਕਿ ਇਹੋ ਜਿਹੀ ਗਲਤੀ ਪਾਕਿਸਤਾਨ ਨਹੀਂ ਕਰੇਗਾ। ਜਿਹੜੀ ਪਾਣੀਆਂ ਦੀ ਵਾਰ ਆ ਇਹ ਮੇਰੇ ਖਿਆਲ ਟੇਬਲ ਦੇ ਜ਼ਰੀਏ ਲੜਨੀ ਚਾਹੀਦੀ ਆ। ਇੱਕ ਦੂਜੇ ਨੂੰ ਆਪਣਾ ਪੱਖ ਪੇਸ਼ ਕਰੋ ਔਰ ਇਹ ਜਿਹੜਾ ਵਾ ਇਹਨੂੰ ਫੌਜੀ ਕਾਰਵਾਈ ਦੇ ਨਾਲ ਪਾਣੀਆਂ ਦਾ ਜੰਗ ਜਿਹੜਾ ਵਾ ਇਹ ਕਦੀ ਨਹੀਂ ਲੜਨਾ ਚਾਹੀਦਾ। ਇੱਕ ਹੁਣ ਇਸ਼ੂ ਹੋਰ ਵੀ ਆ ਕਿ ਹੋਰ ਕੀ, ਜਿਵੇਂ ਅਸੀਂ ਕਹਿੰਦੇ ਆ ਵੀ ਅਸੀਂ ਅੱਤਵਾਦੀਆਂ ਦੇ ਟਿਕਾਣਿਆਂ ਤੇ ਅਟੈਕ ਕੀਤਾ, ਉਹ ਕੀ ਕਰ ਸਕਦੇ ਆ? ਪਾਕਿਸਤਾਨ ਤੇ ਇਹ ਵੀ ਦੱਸਦਾ ਵਾ ਕਿ ਅਸੀਂ ਸਾਡੇ ਵੱਲੋਂ ਜਿਹੜੀ ਜਿਹੜੀ ਆਰਐਸਐਸ ਜਥੇਬੰਦੀ ਆ ਇਹ ਵੀ ਇੱਕ ਐਕਸਟ੍ਰੀਮਿਸਟ ਆਰਗੇਨਾਈਜੇਸ਼ਨ ਹੈ। ਪਾਕਿਸਤਾਨ ਦੇ ਤੇ ਇਹੋ ਹੀ ਕਹਿਣਾ ਵਾ।
ਲੇਕਿਨ ਹਾਲਾਂਕਿ ਸਾਡੀ ਇੰਡੀਅਨ ਗਵਰਨਮੈਂਟ ਤੇ ਇਹੋ ਜਿਹੀ ਗੱਲ ਨਹੀਂ ਮੰਨਦੀ ਜਾਂ ਆਰਐਸਐਸ ਦੇ ਲੋਕ ਤੇ ਇਹ ਗੱਲ ਨਹੀਂ ਮੰਨਦੇ, ਲੇਕਿਨ ਜੇ ਕਿਤੇ ਆਰਐਸਐਸ ਹੈੱਡਕੁਆਰਟਰ ਜਿਹੜੇ ਨਾਗਪੁਰ ਦੇ ਵਿੱਚ ਨੇ ਜਾਂ ਉਹਨਾਂ ਦੇ ਗਾਂਹ ਹੈੱਡਕੁਆਰਟਰ ਜਿਹੜੇ ਜੰਮੂ ਦੇ ਵਿੱਚ ਨੇ ਜਾਂ ਕਾਂਗੜਾ ਦੇ ਵਿੱਚ ਨੇ ਜਾਂ ਦਿੱਲੀ ਦੇ ਵਿੱਚ ਨੇ, ਜੇ ਉਹਨਾਂ ਨੂੰ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਦਾ ਬੜਾ ਕਰਾਰਾ ਜਵਾਬ ਜਿਹੜਾ ਵਾ ਸਾਡੀ ਭਾਜਪਾ ਸਰਕਾਰ ਦੇਣਾ ਚਾਹੂਗੀ, ਕਿਉਂਕਿ ਇਹ ਉਹਨਾਂ ਦੀ ਸਿਸਟਰ ਆਰਗੇਨਾਈਜੇਸ਼ਨ ਹੈ, ਪੇਰੈਂਟ ਆਰਗੇਨਾਈਜੇਸ਼ਨ ਹੈ, ਜਿਹਦੇ ਤੇ ਜੇ ਇਹੋ ਜਿਹੀ ਗੱਲ ਗਲਤੀ ਉਹਨਾਂ ਨੇ ਕੀਤੀ। ਸੋ ਅਸੀਂ ਆਸ ਕਰਦੇ ਹਾਂ ਕਿ ਨਾ ਡੈਮਸ, ਨਾ ਇਹੋ ਜਿਹੀ ਆਰਐਸਐਸ ਜਾਂ ਹੋਰ ਕੋਈ ਹੈੱਡਕੁਆਰਟਰਸ ਨੂੰ ਅਟੈਕ ਕਰਨ ਦੀ ਕੋਸ਼ਿਸ਼ ਹੋਵੇਗੀ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਦੋਵੇਂ ਮੁਲਕ ਜਿਹੜੇ ਨੇ, ਹੋ ਸਕਦਾ ਵਾ, ਮੈਨੂੰ ਲੱਗ ਰਿਹਾ ਕਿ ਸ਼ਾਇਦ ਥੋੜ੍ਹੀ ਜਿਹੀ ਦਿੱਕਤ YouTube ਦੇ ਉੱਪਰ ਆਈ ਸੀ ਪਰ ਹੁਣ ਠੀਕ ਹੋ ਗਈ ਆ। ਇਹ ਵੀ ਬਿਲਕੁਲ ਆਪਾਂ ਨੂੰ ਕਲੀਅਰ ਆ ਕਿ ਦੋਵੇਂ ਮੁਲਕ ਜਿਹੜੇ ਨੇ ਇਹ ਪਰਮਾਣੂ ਸ਼ਕਤੀਆਂ ਵਾ। ਦੋਵਾਂ ਮੁਲਕਾਂ ਕੋਲ, ਜਿਵੇਂ ਮੈਂ ਅੱਗੇ ਵੀ ਇੱਕ ਦਿਨ ਦੱਸਿਆ ਸੀ ਕਿ ਆਲਮੋਸਟ ਡੇਢ ਸੌ ਤੋਂ ਵੱਧ ਨਿਊਕਲੀਅਰ ਵੈਪਨਸ ਨੇ, ਨਿਊਕਲੀਅਰ ਹਥਿਆਰ ਜਿਨ੍ਹਾਂ ਦੇ ਨਿਊਕਲੀਅਰ ਵਾਰਹੈਡਸ ਲੱਗੇ ਹੋਏ ਨੇ ਔਰ ਉਹ ਬਹੁਤ ਭਾਰੀ ਨੁਕਸਾਨ ਕਰ ਸਕਦੇ ਨੇ। ਨਿਊਕਲੀਅਰ ਵੈਪਨ ਜਿਹੜੇ ਨੇ ਸਟ੍ਰੈਟੇਜਿਕ ਵੈਪਨ ਵੀ ਹੁੰਦੇ ਆ ਔਰ ਟੈਕਟੀਕਲ ਵੀ ਹੁੰਦੇ ਆ। ਟੈਕਟੀਕਲ ਹੁੰਦੇ ਜਿਹੜੇ ਛੋਟੀ ਰੇਂਜ ਵਾਲੇ ਸਿਰਫ ਅਗਲੀਆਂ ਐਡਵਾਂਸਿੰਗ ਫੋਰਸਸ ਨੂੰ ਟੈਕਲ ਕਰਨ। ਸੋ ਅਸੀਂ ਆਸ ਕਰਦੇ ਹਾਂ ਕਿ ਅਸੀਂ ਇਹ ਨਿਊਕਲੀਅਰ ਵਾਰ ਵੱਲ, ਪਹਿਲਾਂ ਤੇ ਫੁੱਲ ਫਲੈਜਡ ਵਾਰ ਨਹੀਂ, ਹਾਲੀ ਤੇ ਅਸੀਂ ਟਾਰਗੇਟਸ ਤੇ ਅਟੈਕ ਕਰ ਰਹੇ ਹਾਂ। ਅਸੀਂ ਆਸ ਕਰਦੇ ਹਾਂ ਕਿ ਇਹ ਫੁੱਲ ਫਲੈਜਡ ਗਰਾਊਂਡ ਵਾਰ ਦੀ ਸ਼ਕਲ ਇਹ ਨਹੀਂ ਲਊਗੀ ਜਾਂ ਤਿੰਨੇ ਸਾਡੀਆਂ ਆਰਮੀ, ਨੇਵੀ, ਏਅਰ ਫੋਰਸ ਨਾ ਇਨਵੋਲਵ ਹੋਣ। ਜੇ ਉਹੋ ਜਿਹੀ ਗੱਲ ਬਣਦੀ ਆ ਤੇ ਫਿਰ ਨਿਊਕਲੀਅਰ ਸ਼ਕਤੀ ਆ, ਇੱਕ ਦੂਜੇ ਨੂੰ ਨਿਊਕਲੀਅਰ ਪਾਵਰ ਵਰਤਣ ਦੀ ਕੋਸ਼ਿਸ਼ ਵੀ ਹੋ ਸਕਦੀ, ਖਾਸ ਕਰਕੇ ਜਿਹਦਾ ਐਗਜ਼ਿਸਟੈਂਸ ਦੁਨੀਆ ਦੇ ਵਿੱਚੋਂ ਖਤਮ ਹੋਣਾ ਹੋਵੇ, ਉਹਦੇ ਨਾਲ ਬਹੁਤ ਨੁਕਸਾਨ ਹੋਊਗਾ। ਸਾਡੇ ਕੋਲ ਬੜੀ ਤਕੜੀ ਨਿਊਕਲੀਅਰ ਸ਼ਕਤੀ ਆ, ਸਾਡੀ ਅਗਨੀ ਇੱਕ ਤੋਂ ਲੈ ਕੇ ਪੰਜ ਤੱਕ ਸਾਡੀ ਸਾਡੇ ਕੋਲ ਅਗਨੀ ਮਿਸਾਈਲਸ ਆ। ਇਸੇ ਤਰ੍ਹਾਂ ਪਾਕਿਸਤਾਨ ਕੋਲ ਹਤਫ ਇੱਕ ਤੋਂ ਲੈ ਕੇ ਹਤਫ ਛੇ ਤੱਕ ਔਰ ਸ਼ਾਹੀਨ ਔਰ ਗੌਰੀ ਮਿਸਾਈਲਸ ਆ। ਸੋ ਦੋਵਾਂ ਕੋਲ ਦੋਵੇਂ ਨਿਊਕਲੀਅਰ ਪਾਵਰਸ ਨੇ, ਬਹੁਤ ਤਕੜੀਆਂ ਨਿਊਕਲੀਅਰ ਸ਼ਕਤੀਆਂ ਵਾ, ਪਰ ਅਸੀਂ ਆਸ ਕਰਦੇ ਹਾਂ ਵੀ ਗੱਲ ਉੱਥੋਂ ਤੱਕ ਨਾ ਵਧੇ। ਅਸੀਂ ਆਸ ਕਰਦੇ ਹਾਂ ਵੀ ਗੱਲ ਜਿੱਥੇ ਤੁਰੀ ਆ ਉੱਥੇ ਹੀ ਖਤਮ ਹੋ ਜੇ। ਪਹਿਲਗਾਮ ਤੇ ਉਹਨਾਂ ਨੇ ਹਮਲਾ ਕੀਤਾ, ਬੇਗੁਨਾਹ ਨੂੰ ਮਾਰਿਆ, ਅਸੀਂ ਉਹਨਾਂ ਦੇ ਹੈੱਡਕੁਆਰਟਰਸ ਜਿੱਥੋਂ ਬੇਗੁਨਾਹਾਂ ਨੂੰ ਮਾਰਨ ਦੀਆਂ ਦੀ ਸਾਜ਼ਿਸ਼ ਰਚੀ ਗਈ ਸੀ, ਅਸੀਂ ਉਹਨਾਂ ਨੂੰ ਟਾਰਗੇਟ ਕੀਤਾ। ਮੇਰਾ ਖਿਆਲ ਹੈ ਗੱਲ ਇਸ ਤੋਂ ਅੱਗੇ ਨਹੀਂ ਵਧਣੀ ਚਾਹੀਦੀ ਔਰ ਅਸੀਂ ਆਸ ਕਰਦੇ ਹਾਂ ਕਿ ਇਸ ਤੋਂ ਬਾਅਦ ਜਿਹੜੇ ਇੰਟਰਨੈਸ਼ਨਲ ਕੰਟਰੀਜ਼ ਨੇ ਉਹ ਇੰਟਰਵੀਨ ਕਰਕੇ ਦੋਵਾਂ ਨੂੰ ਟੇਬਲ ਤੇ ਲੈ ਕੇ ਆਉਣਗੇ ਔਰ ਅੱਗੇ ਤੋਂ ਕਿਸੇ ਵੀ ਮਸਲੇ ਦਾ ਹੱਲ ਜਿਹੜਾ ਵਾ ਉਹ ਅੱਤਵਾਦ ਨਹੀਂ ਹੋ ਸਕਦਾ, ਕਿਸੇ ਮਸਲੇ ਦਾ ਹੱਲ ਜਿਹੜਾ ਵਾ ਜੰਗ ਨਹੀਂ ਹੋ ਸਕਦਾ। ਬਾਕੀ ਜਿਹੜੇ ਮਸਲੇ ਨੇ ਪੈਂਡਿੰਗ ਇਸ਼ੂਜ਼ ਆ, ਭਾਵੇਂ ਉਹ ਇੰਡਸ ਵਾਟਰ ਟ੍ਰੀਟੀ ਦਾ ਮਸਲਾ ਵਾ, ਕਸ਼ਮੀਰ ਦਾ ਮਸਲਾ ਵਾ, ਐਲ ਓ ਸੀ ਦਾ ਮਸਲਾ ਵਾ ਜਾਂ ਸਾਡੇ ਇੰਟਰਨੈਸ਼ਨਲ ਬਾਰਡਰ ਦੇ ਮਸਲੇ ਨੇ, ਇਹ ਸਾਰੇ ਮਸਲੇ ਜਿਹੜੇ ਨੇ ਇਹਨਾਂ ਤੇ ਵਿਚਾਰ ਚਰਚਾ ਹੋਣੀ ਚਾਹੀਦੀ ਆ, ਇਹਨਾਂ ਤੇ ਇੱਕ ਬਹਿਸ ਹੋਣੀ ਚਾਹੀਦੀ ਆ ਔਰ ਵਿਚਾਰ ਚਰਚਾ ਦੇ ਜ਼ਰੀਏ ਇਹ ਮਸਲੇ ਜਿਹੜੇ ਨੇ ਇਹ ਹੱਲ ਕਰਨੇ ਚਾਹੀਦੇ ਆ।